ਦਰਬਾਰ ਸਾਹਿਬ ਸ੍ਰੀ Amritsar ਸਾਹਿਬ Tejan Singh ਸਮੁੰਦਰੀ ਹਾਲ ਵਿੱਚ ਚੱਲ ਰਹੀ ਸ਼੍ਰੋਮਣੀ ਕਮੇਟੀ ਦੀ ਇੱਕ ਅਹਿਮ ਮੀਟਿੰਗ, ਜਿਸ ਦੇ ਵਿੱਚ ਹਰਿਆਣਾ ਦੀ ਵੱਖਰੀ ਕਮੇਟੀ ਬਣਾਉਣ ਦੇ ਸਬੰਧ ਵਿੱਚ ਮੀਟਿੰਗ ਚੱਲ ਰਹੀ ਸੀ। ਉਸ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਕਈ ਮੈਂਬਰਾਂ ਨੇ ਨਾ ਜਾਣ ਦਾ ਫੈਸਲਾ ਲਿੱਤਾ ਹੈ ਅਤੇ ਉਹਨਾਂ ਦੇ ਵੱਲੋਂ ਇਸ ਮੀਟਿੰਗ ਦਾ ਬਾਈਕਾਟ ਕੀਤਾ ਗਿਆ ਹੈ, ਜਿਨ੍ਹਾਂ ਵਿੱਚ ਵਿਰੋਧੀ ਧਿਰ ਦੇ ਮੈਂਬਰ ਭਾਈ ਗੁਰਪ੍ਰੀਤ ਸਿੰਘ ਰੰਧਾਵਾ, ਜਸਵੰਤ ਸਿੰਘ ਪੜੈਣ ਅਤੇ ਸਰਬੰਸ ਸਿੰਘ ਮਾਨਕੀ ਨੇ ਇਸ ਮੀਟਿੰਗ ਦਾ ਪੂਰਨ ਤੌਰ ਤੇ ਬਾਈਕਾਟ ਕਰਦਿਆਂ ਹੋਇਆਂ ਸੰਗਤ ਦੇ ਸਾਹਮਣੇ ਆਪਣਾ ਪੱਖ ਰੱਖਿਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦੇ ਨਾਲ ਇਸ ਵਕਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰ ਸਰਦਾਰ ਜਸਵੰਤ ਸਿੰਘ ਪੜੈਣ, ਸਰਦਾਰ ਸਰਬੰਸ ਸਿੰਘ ਮਾਨਕੀ। ਇਸ ਵਕਤ ਜਿਹੜੀ ਅਸੀਂ ਖਾਲਸਾ ਜੀ ਤੁਹਾਡੇ ਨਾਲ ਪੂਰੇ ਦੇਸ਼ ਵਿਦੇਸ਼ ਦੇ ਵਿੱਚ ਬੈਠਿਆਂ ਨਾਲ ਗੱਲ ਸਾਂਝੀ ਕਰਨ ਲੱਗੇ ਹਾਂ, ਉਹ ਇਹ ਆ ਕਿ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਨਰਲ ਹਾਊਸ ਬੁਲਾਇਆ ਗਿਆ, ਪਰ ਉਸ ਜਨਰਲ ਹਾਊਸ ਦੇ ਵਿੱਚ ਅਸੀਂ ਜਿੰਨੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰ ਪੰਥਕ ਹਿੱਤਾਂ ਦੀ ਜ਼ੋਰ ਸ਼ੋਰ ਨਾਲ ਗੱਲ ਕਰਨ ਵਾਲੇ ਹਾਂ, ਚਾਹੇ ਹਰਿਆਣੇ ਤੱਕ ਬੈਠੇ ਹਾਂ, ਸਾਰਿਆਂ ਨੇ ਇਹ ਫੈਸਲਾ ਕੀਤਾ ਕਿ ਅਸੀਂ ਇਸ ਮੀਟਿੰਗ, ਇਸ ਅਜਲਾਸ ਦੇ ਵਿੱਚ ਸ਼ਾਮਲ ਨਹੀਂ ਹੋਵਾਂਗੇ। ਉਹਦਾ ਇੱਕੋ ਕਾਰਨ ਹੈ ਕਿ ਅੱਜ ਦਾ ਜਿਹੜਾ ਇਸ ਮੀਟਿੰਗ ਦਾ ਏਜੰਡਾ ਹੈ, ਇਹ ਇੱਕ ਸਿਆਸੀ ਏਜੰਡਾ, ਸਿਆਸੀ ਤੌਰ ਤੇ ਫੇਲ ਹੋ ਚੁੱਕੇ ਵਿਅਕਤੀ ਨੂੰ ਉਭਾਰਨ ਦਾ ਏਜੰਡਾ, ਆਪਣੀ ਇੱਕ ਚੌਟਾਲਾ ਪਰਿਵਾਰ ਦੇ ਨਾਲ ਜਿਹੜੀ ਹੈ ਯਾਰੀ ਨੂੰ ਪੁਗਾਉਣ ਵਾਸਤੇ ਉੱਥੇ ਸਿੱਖਾਂ ਦਾ ਜਿਹੜਾ ਮੁੱਲ ਜਿਹੜਾ ਅਕਾਲੀ ਦਲ ਇੱਥੋਂ ਵੰਡ ਜਿਹੜਾ ਵੱਟਦਾ ਰਿਹਾ ਤੇ ਉਹਦਾ ਆਹ ਨਤੀਜਾ ਜਿਹੜਾ ਅਸੀਂ ਦੇਖ ਰਹੇ ਹਾਂ, ਤੇ ਉਹ ਸਿੱਖਾਂ ਦੇ ਵਿੱਚ ਇੱਕ ਬੇਚੈਨੀ ਪਾਈ ਗਈ ਤੇ ਉਹਨਾਂ ਦੀ ਇਹ ਡਿਮਾਂਡ ਉੱਠੀ। ਉਸ ਤੋਂ ਵੀ ਜੇ ਅਸੀਂ ਅੱਗੇ ਜਾਈਏ ਤਾਂ ਜਿਸ ਤਰ੍ਹਾਂ ਅੱਜ ਜਨਰਲ ਹਾਊਸ ਹੋ ਰਿਹਾ, ਸਾਡਾ ਇਹ ਪੁੱਛਣਾ ਸ਼੍ਰੋਮਣੀ ਕਮੇਟੀ ਨੂੰ, ਜਿੰਨੇ ਵੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਪਹਿਲਾਂ ਰਹਿ ਚੁੱਕੇ ਨੇ, ਜਿੰਨਾ ਵੀ ਪ੍ਰਬੰਧ ਰਹਿ ਚੁੱਕਿਆ, ਇੰਨੇ ਸਾਲਾਂ ਦੇ ਵਿੱਚ ਤੁਸੀਂ ਹਰਿਆਣੇ ਦੇ ਸਿੱਖਾਂ ਨੂੰ ਬੁਲਾ ਕੇ ਇੱਥੇ ਜਨਰਲ ਇਜਲਾਸ ਕਿਉਂ ਨਹੀਂ ਕੀਤਾ? ਉਹਨਾਂ ਦੀਆਂ ਮੁਸ਼ਕਲਾਂ ਕਿਉਂ ਨਹੀਂ ਪੁੱਛੀਆਂ ਕਿ ਤੁਹਾਡੀ ਮੁਸ਼ਕਲ ਕੀ ਆ? ਉਹਨਾਂ ਨੂੰ ਕਿਉਂ ਨਹੀਂ ਦੱਸਿਆ ਕਿ ਸਾਡੇ ਜੇ ਇਹ ਕਮੇਟੀ ਬਣਦੀ ਆ ਇਹ ਨੁਕਸਾਨ ਆ? ਸੋ ਇਸ ਲਈ ਨਾ ਪੈਰਵਾਈ ਜਦੋਂ ਕੋਰਟ ਕੇਸ ਸੀ ਉਦੋਂ ਹੋਈ, ਤੇ ਹੁਣ ਦੇਖੋ ਕਿੱਡੀ ਹਾਸੋਹੀਣੀ ਗੱਲ ਆ, ਤੇ ਇਹ ਕਿਹਾ ਜਾ ਰਿਹਾ ਜੀ ਕਿ ਅਸੀਂ ਸ਼੍ਰੋਮਣੀ ਜਿਹੜਾ ਸੁਪਰੀਮ ਕੋਰਟ ਦਾ ਫੈਸਲਾ ਉਹਨੂੰ ਮੰਨਦੇ ਨਹੀਂ, ਪਰ ਦੂਜੇ ਪਾਸੇ ਅਸੀਂ ਸੁਪਰੀਮ ਕੋਰਟ ਦੇ ਵਿੱਚ ਹੀ ਜਿਹੜੀ ਆ ਪਟੀਸ਼ਨ ਜਿਹੜੀ ਆ ਉਹ ਦਾਖਲ ਕਰਨੀ ਹੈ। ਸੋ ਇਸ ਕਰਕੇ ਕੋਈ ਏਜੰਡਾ ਜਿਹੜਾ ਉਹ ਸਿੱਧਾ ਨਾ ਹੋਣ ਕਰਕੇ ਔਰ ਇਹਦੇ ਵਿੱਚ ਜਿਹੜਾ ਸਿਆਸੀ ਬੂ ਜਿਹੜੀ ਆ ਉਹ ਆ ਰਹੀ ਹੈ, ਤਾਂ ਅਸੀਂ ਸਾਰਿਆਂ ਨੇ ਇਹ ਇਕਮਤ ਹੋ ਕੇ ਫੈਸਲਾ ਕੀਤਾ ਕਿ ਇਹਦੇ ਵਿੱਚ ਅਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦੇ ਨਾਲ ਇਸ ਵਕਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰ ਸਰਦਾਰ ਜਸਵੰਤ ਸਿੰਘ ਪੜੈਣ, ਸਰਦਾਰ ਸਰਬੰਸ ਸਿੰਘ ਮਾਨਕੀ। ਇਸ ਵਕਤ ਜਿਹੜੀ ਅਸੀਂ ਖਾਲਸਾ ਜੀ ਤੁਹਾਡੇ ਨਾਲ ਪੂਰੇ ਦੇਸ਼ ਵਿਦੇਸ਼ ਦੇ ਵਿੱਚ ਬੈਠਿਆਂ ਨਾਲ ਗੱਲ ਸਾਂਝੀ ਕਰਨ ਲੱਗੇ ਹਾਂ, ਉਹ ਇਹ ਆ ਕਿ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਨਰਲ ਹਾਊਸ ਬੁਲਾਇਆ ਗਿਆ, ਪਰ ਉਸ ਜਨਰਲ ਹਾਊਸ ਦੇ ਵਿੱਚ ਅਸੀਂ ਜਿੰਨੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰ ਪੰਥਕ ਹਿੱਤਾਂ ਦੀ ਜ਼ੋਰ ਸ਼ੋਰ ਨਾਲ ਗੱਲ ਕਰਨ ਵਾਲੇ ਹਾਂ, ਚਾਹੇ ਹਰਿਆਣੇ ਤੱਕ ਬੈਠੇ ਹਾਂ, ਸਾਰਿਆਂ ਨੇ ਇਹ ਫੈਸਲਾ ਕੀਤਾ ਕਿ ਅਸੀਂ ਇਸ ਮੀਟਿੰਗ, ਇਸ ਅਜਲਾਸ ਦੇ ਵਿੱਚ ਸ਼ਾਮਲ ਨਹੀਂ ਹੋਵਾਂਗੇ। ਉਹਦਾ ਇੱਕੋ ਕਾਰਨ ਹੈ ਕਿ ਅੱਜ ਦਾ ਜਿਹੜਾ ਇਸ ਮੀਟਿੰਗ ਦਾ ਏਜੰਡਾ ਹੈ, ਇਹ ਇੱਕ ਸਿਆਸੀ ਏਜੰਡਾ, ਸਿਆਸੀ ਤੌਰ ਤੇ ਫੇਲ ਹੋ ਚੁੱਕੇ ਵਿਅਕਤੀ ਨੂੰ ਉਭਾਰਨ ਦਾ ਏਜੰਡਾ ਹੈ ਜਾਂ ਇੱਕ ਦਲ ਨੂੰ ਉਭਾਰਨ ਦਾ ਏਜੰਡਾ। ਕਿਉਂਕਿ ਜੇ ਇਹ ਸ਼੍ਰੋਮਣੀ ਕਮੇਟੀ ਦਾ ਏਜੰਡਾ ਹੁੰਦਾ ਤਾਂ ਇਹ ਉੱਥੇ ਹੀ ਵਿਚਾਰਿਆ ਜਾਣਾ ਚਾਹੀਦਾ ਸੀ। ਕਿਉਂਕਿ ਪਿਛਲੇ ਦਿਨੀ ਅਸੀਂ ਦੇਖਿਆ ਕਿ ਗੁਰਦੁਆਰਾ ਆਲਮਗੀਰ ਸਾਹਿਬ ਮੰਜੀ ਸਾਹਿਬ, ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੂੰ ਬੁਲਾ ਕੇ ਇੱਕ ਜਿਹੜਾ ਤੋਤਾ ਪਾਠ ਹੈ ਉਹ ਪੜ੍ਹਾ ਦਿੱਤਾ ਗਿਆ ਹੈ ਕਿ ਅੱਜ ਤੁਸੀਂ ਉੱਥੇ ਕੀ ਮਤਾ ਪਾਸ ਕਰਨਾ ਹੈ, ਕੀ ਸੁਨੇਹਾ ਦੇਣਾ ਹੈ, ਕੀ ਕਹਿਣਾ ਹੈ। ਔਰ ਦੂਸਰੇ ਪਾਸੇ ਜਿਸ ਤਰ੍ਹਾਂ ਦੀਆਂ ਖਬਰਾਂ ਸੁਣ ਰਹੇ ਹਾਂ ਕਿ ਉਧਰ ਚੰਡੀਗੜ੍ਹ ਦੇ ਵਿੱਚ ਜਿਹੜਾ ਸਿਆਸੀ ਪਾਰਟੀ ਦੇ ਆਗੂ ਜਿਹੜੇ ਉਹ ਇਕੱਠੇ ਹੋ ਰਹੇ ਨੇ। ਤੋ ਇਸ ਲਈ ਕਿਉਂਕਿ ਜਦੋਂ ਗੱਲ ਗੁਰਮਤਿ ਦੀ ਜਾਂ ਧਰਮ ਦੀ ਗੱਲ ਕਰਨੀ ਹੋਵੇ ਔਰ ਫਿਰ ਉਹਦੇ ਵਿੱਚ ਜੇ ਇਹੋ ਜਿਹੇ ਸਿਆਸੀ ਏਜੰਡੇ ਜਿਹੜੇ ਲਾਗੂ ਹੋਣਗੇ ਤਾਂ ਅਸੀਂ ਇਹੀ ਬਿਹਤਰ ਸਮਝਿਆ ਕਿਉਂਕਿ ਅਸੀਂ ਕਿਸੇ ਸਿਆਸੀ ਪਾਰਟੀ ਦੇ ਏਜੰਡੇ ਦੇ ਵਿੱਚ ਸ਼ਾਮਲ ਨਹੀਂ ਹੋਣਾ। ਤੇ ਦੂਸਰਾ ਦੇਖੋ, ਹਰਿਆਣਾ ਕਮੇਟੀ ਜਿਹੜੀ ਵੱਖ ਹੋਈ ਹੈ ਉਹ ਕੋਈ ਅੱਜ ਕੱਲ੍ਹ ਦੀ ਡਿਮਾਂਡ ਨਹੀਂ ਸੀ, ਤਕਰੀਬਨ 2000 ਸਨ ਤੋਂ ਇਹ ਗੱਲ ਉੱਠਦੀ ਆ, 22 ਸਾਲ ਹੋ ਗਏ। ਇਹ ਠੀਕ ਹੈ ਕਿ ਦਾਇਰਾ ਚਾਹੇ ਵਿਅਕਤੀ ਦਾ ਘਟੇ ਚਾਹੇ ਸੰਸਥਾ ਦਾ ਘਟੇ, ਉਹਦੇ ਵਿੱਚ ਕਮਜ਼ੋਰੀ ਆਉਂਦੀ ਆ। ਸ਼੍ਰੋਮਣੀ ਕਮੇਟੀ ਦਾ ਦਾਇਰਾ ਘਟਿਆ, ਸਾਨੂੰ ਇਸ ਗੱਲ ਦਾ ਬਤੌਰ ਮੈਂਬਰ ਦੁੱਖ ਵੀ ਆ, ਪਰ ਇਹਦੇ ਕੁਝ ਕਾਰਨ ਵੀ ਹੋਣਗੇ, ਇਹਦੇ ਕੁਝ ਜ਼ਿੰਮੇਵਾਰੀ ਵੀ ਤੈਅ ਹੋਊਗੀ। ਅੱਜ ਲੋੜ ਵਿਚਾਰਨ ਦੀ ਹੈ ਕਿ ਇਹਦਾ ਜ਼ਿੰਮੇਵਾਰ ਕੌਣ ਆ। ਇਹ ਹਰਿਆਣੇ ਦੇ ਸਿੱਖਾਂ ਦੇ ਵਿੱਚ ਜੇ ਇਹ ਬੇਚੈਨੀ ਪਾਈ ਗਈ ਉਹਦੇ ਕੀ ਕਾਰਨ ਰਹੇ? ਜਦੋਂ ਤੁਸੀਂ ਉੱਥੇ ਕੋਈ ਧਾਰਮਿਕ ਲੀਡਰ ਨਹੀਂ ਪੈਦਾ ਹੋਣ ਦਿੱਤਾ, ਜਦੋਂ ਤੁਸੀਂ ਉੱਥੇ ਕੋਈ ਸਿਆਸੀ ਲੀਡਰ ਨਹੀਂ ਪੈਦਾ ਹੋਣ ਦਿੱਤਾ, ਸਿਰਫ ਆਪਣੀ ਇੱਕ ਚੌਟਾਲਾ ਪਰਿਵਾਰ ਦੇ ਨਾਲ ਜਿਹੜੀ ਆ ਯਾਰੀ ਨੂੰ ਪੁਗਾਉਣ ਵਾਸਤੇ ਉੱਥੇ ਸਿੱਖਾਂ ਦਾ ਜਿਹੜਾ ਮੁੱਲ ਜਿਹੜਾ ਅਕਾਲੀ ਦਲ ਇੱਥੋਂ ਵੰਡ ਜਿਹੜਾ ਵੱਟਦਾ ਰਿਹਾ ਤੇ ਉਹਦਾ ਆਹ ਨਤੀਜਾ ਜਿਹੜਾ ਅਸੀਂ ਦੇਖ ਰਹੇ ਹਾਂ। ਤੇ ਉਹ ਸਿੱਖਾਂ ਦੇ ਵਿੱਚ ਇੱਕ ਬੇਚੈਨੀ ਪਾਈ ਗਈ ਤੇ ਉਹਨਾਂ ਦੀ ਇਹ ਡਿਮਾਂਡ ਉੱਠੀ। ਉਸ ਤੋਂ ਵੀ ਜੇ ਅਸੀਂ ਅੱਗੇ ਜਾਈਏ ਤਾਂ ਜਿਸ ਤਰ੍ਹਾਂ ਅੱਜ ਜਨਰਲ ਹਾਊਸ ਹੋ ਰਿਹਾ, ਸਾਡਾ ਇਹ ਪੁੱਛਣਾ ਸ਼੍ਰੋਮਣੀ ਕਮੇਟੀ ਨੂੰ, ਜਿੰਨੇ ਵੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਪਹਿਲਾਂ ਰਹਿ ਚੁੱਕੇ ਨੇ, ਜਿੰਨਾ ਵੀ ਪ੍ਰਬੰਧ ਰਹਿ ਚੁੱਕਿਆ, ਇੰਨੇ ਸਾਲਾਂ ਦੇ ਵਿੱਚ ਤੁਸੀਂ ਹਰਿਆਣੇ ਦੇ ਸਿੱਖਾਂ ਨੂੰ ਬੁਲਾ ਕੇ ਇੱਥੇ ਜਨਰਲ ਇਜਲਾਸ ਕਿਉਂ ਨਹੀਂ ਕੀਤਾ? ਉਹਨਾਂ ਦੀਆਂ ਮੁਸ਼ਕਲਾਂ ਕਿਉਂ ਨਹੀਂ ਪੁੱਛੀਆਂ ਕਿ ਤੁਹਾਡੀ ਮੁਸ਼ਕਲ ਕੀ ਆ? ਉਹਨਾਂ ਨੂੰ ਕਿਉਂ ਨਹੀਂ ਦੱਸਿਆ ਕਿ ਸਾਡੇ ਜੇ ਇਹ ਕਮੇਟੀ ਬਣਦੀ ਆ ਇਹ ਨੁਕਸਾਨ ਆ? ਸੋ ਇਸ ਲਈ ਨਾ ਪੈਰਵਾਈ ਜਦੋਂ ਕੋਰਟ ਕੇਸ ਸੀ ਉਦੋਂ ਹੋਈ। ਤੇ ਹੁਣ ਦੇਖੋ ਕਿੱਡੀ ਹਾਸੋਹੀਣੀ ਗੱਲ ਆ, ਤੇ ਇਹ ਕਿਹਾ ਜਾ ਰਿਹਾ ਜੀ ਕਿ ਅਸੀਂ ਸ਼੍ਰੋਮਣੀ ਜਿਹੜਾ ਸੁਪਰੀਮ ਕੋਰਟ ਦਾ ਫੈਸਲਾ ਉਹਨੂੰ ਮੰਨਦੇ ਨਹੀਂ, ਪਰ ਦੂਜੇ ਪਾਸੇ ਅਸੀਂ ਸੁਪਰੀਮ ਕੋਰਟ ਦੇ ਵਿੱਚ ਹੀ ਜਿਹੜੀ ਆ ਪਟੀਸ਼ਨ ਜਿਹੜੀ ਆ ਉਹ ਦਾਖਲ ਕਰਨੀ ਹੈ। ਸੋ ਇਸ ਕਰਕੇ ਕੋਈ ਏਜੰਡਾ ਜਿਹੜਾ ਉਹ ਸਿੱਧਾ ਨਾ ਹੋਣ ਕਰਕੇ ਔਰ ਇਹਦੇ ਵਿੱਚ ਜਿਹੜਾ ਸਿਆਸੀ ਬੂ ਜਿਹੜੀ ਆ ਉਹ ਆ ਰਹੀ ਹੈ, ਤਾਂ ਅਸੀਂ ਸਾਰਿਆਂ ਨੇ ਇਹ ਇਕਮਤ ਹੋ ਕੇ ਫੈਸਲਾ ਕੀਤਾ ਕਿ ਇਹਦੇ ਵਿੱਚ ਅਸੀਂ ਜਿਹੜਾ ਸ਼ਾਮਲ ਜਿਹੜਾ ਨਹੀਂ ਹੋਣਗੇ। ਸੋ ਸਰਦਾਰ ਜਸਵੰਤ ਸਿੰਘ ਜੀ ਵੀ ਕੁਛ ਜਿਹੜੀ ਵਿਚਾਰ ਤੁਹਾਡੇ ਨਾਲ ਕਰ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਾਰਾ ਤੁਹਾਨੂੰ ਦੱਸ ਹੀ ਦਿੱਤਾ ਰੰਧਾਵਾ ਸਾਹਿਬ ਨੇ।
ਮੈਂ ਤਾਂ ਇਹ ਗੱਲ ਕਹਿਣਾ ਚਾਹੁੰਦਾ, ਜਦੋਂ ਪਿਛਲੇ ਦਿਨੀ ਇਜਲਾਸ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬੰਦੀ ਸਿੰਘਾਂ ਦੀ ਰਿਹਾਈ ਦੇ ਸੰਬੰਧ 'ਚ, ਅਸੀਂ ਹਾਊਸ ਦੇ ਵਿੱਚ ਇਹ ਗੱਲ ਕਹੀ ਸੀ, ਜਿਹੜੇ ਪੰਥਕ ਇਸ਼ੂ ਆ ਜਿਨ੍ਹਾਂ 'ਚੋਂ ਰਾਜਨੀਤੀ ਦੀ ਬਦਬੂ ਨਾ ਆਵੇ, ਵੀ ਤੁਸੀਂ ਇੱਕ ਵਿਅਕਤੀ ਨੂੰ ਹੱਲਾਸ਼ੇਰੀ ਦੇਣ ਦੇ ਲਈ ਜਾਂ ਸਥਾਪਿਤ ਕਰਨ ਦੇ ਲਈ ਕੋਈ ਲੜਾਈ ਲੜਦੇ ਆ, ਜੇ ਇਹ ਨਾ ਹੋਊਗਾ ਤਾਂ ਅਸੀਂ ਤੁਹਾਡੇ ਨਾਲ ਆ। ਜਿੰਨੀ ਕੁ ਬਣਦੀ ਜ਼ਿੰਮੇਵਾਰੀ ਸੀ ਅਸੀਂ ਨਿਭਾਵਾਂਗੇ, ਨਿਭਾਉਣ ਦੀ ਕੋਸ਼ਿਸ਼। ਜਿੱਥੇ ਤਾਈਂ ਐਸਜੀਪੀਸੀ ਟੁੱਟਣ ਦਾ ਸਵਾਲ ਆ, ਅਸੀਂ ਜਿਹੜੇ ਅਸੀਂ ਸਿਧਾਂਤਕ ਤੌਰ ਤੇ ਵਿਰੋਧੀ ਧਿਰ ਆ, ਜਿੰਨੇ ਮੈਂਬਰ ਆ 25-28, ਅਸੀਂ ਉਹਨਾਂ ਦੀ ਤਰਫੋਂ ਇਹ ਗੱਲ ਬਿਲਕੁਲ ਸਪਸ਼ਟ ਆ, ਅਸੀਂ ਐਸਜੀਪੀਸੀ ਦੇ ਹੱਕ 'ਚ ਆ। ਅਸੀਂ ਨਹੀਂ ਕਹਿੰਦੇ ਵੀ ਟੁੱਟਣੀ ਚਾਹੀਦੀ ਹੈ ਜਾਂ ਟੁੱਟਣੀ ਕਿਉਂ ਟੁੱਟੀ, ਪਰ ਗੱਲ ਇਹ ਆ, ਇੰਨੇ ਵੱਡੇ ਵਕਫੇ ਦੇ ਦੌਰਾਨ ਜਿਹੜਾ ਰਾਜ ਪ੍ਰਬੰਧ ਸੇਵਾ ਸੰਭਾਲ ਦਾ ਹਰਿਆਣੇ ਦੇ ਸਿੱਖਾਂ ਨੇ ਲਿਆ, ਅਸੀਂ ਉਹਨਾਂ ਦੀ ਭਾਵਨਾਵਾਂ ਦੀ ਕਦਰ ਨਹੀਂ ਕੀਤੀ। ਜਿਹੜੀ ਪਾਰਟੀ ਨੂੰ ਦੇ ਇੱਕ ਵਿਅਕਤੀ ਨੂੰ ਅੱਜ ਦਾ ਹਾਊਸ ਸਥਾਪਿਤ ਕਰਨਾ ਚਾਹੁੰਦਾ ਰਾਜਨੀਤਿਕ ਤੌਰ ਤੇ, ਉਹਨਾਂ ਨੇ 15 ਮੈਂਬਰ ਕੋਆਪਟ ਹੁੰਦੇ ਆ ਹਰ ਵਾਰ ਚੋਣ 'ਚ। ਹਰਿਆਣੇ ਦੇ ਸਿੱਖਾਂ ਦਾ ਜਾਂ ਦੂਜੇ ਦੇਸ਼ ਦੇ ਵਿੱਚ ਵਸਦੇ ਸਿੱਖਾਂ ਦਾ ਕਿੰਨਾ ਖਿਆਲ ਕੀਤਾ, ਸਿਰਫ ਰਾਜਨੀਤਿਕ ਆਧਾਰ ਕਰਕੇ। ਜਿਹੜੇ ਕੋਆਪਟ ਕਰਨੇ ਉਹ ਵੀ ਬੰਦੇ ਉਹ ਆਪਦੇ ਨਿੱਜੀ ਬੰਦੇ, ਹੋ ਸਕਦਾ ਪਰਿਵਾਰਾਂ ਦੇ ਨੇੜੇ ਦੇ ਹੋਣ, ਉਹਨਾਂ ਨੂੰ ਹਰ ਟਰਸਟਾਂ ਦੇ ਵਿੱਚ ਨਾਮਜ਼ਦਗੀਆਂ ਦਿੱਤੀਆਂ। ਸਧਾਰਨ ਸਿੱਖਾਂ ਦੀ ਅਸੀਂ ਬਾਤ ਨਹੀਂ ਪੁੱਛੀ। 20 ਸਾਲ ਦੇ ਵਕਫੇ ਦੇ ਵਿੱਚ ਉੱਥੋਂ ਦੇ ਸਿੱਖਾਂ ਨੇ ਆਪਦੇ ਆਪ ਨੂੰ ਬੇਗਾਨਗੀ ਦਾ ਅਹਿਸਾਸ ਕਰ ਲਿਆ, ਜੋ ਹੋਣਾ ਨਹੀਂ ਸੀ ਚਾਹੀਦਾ। ਕੌਮ ਦੇ ਹਿੱਤ ਨਹੀਂ, ਐਸਜੀਪੀਸੀ ਦੇ ਹਿੱਤ ਨਹੀਂ, ਪਰ ਜ਼ਿੰਮੇਵਾਰ ਕੌਣ ਆ? ਸਾਡਾ ਕਹਿਣ ਦਾ ਮਕਸਦ, ਸਾਨੂੰ ਇਹਦਾ ਪਛਤਾਵਾ, ਦੁੱਖ ਹੈ, ਪਰ ਜਿਹਤੇ ਰਾਜਨੀਤੀ ਹੋ ਰਹੀ ਆ ਸਾਨੂੰ ਹੋਰ ਬੁਰੇ ਰਸਤੇ ਲਈ ਧੱਕਿਆ ਜਾ ਰਿਹਾ। ਅੱਜ ਆ ਜਿਹੜਾ ਅਕਾਲੀ ਦਲ ਦਾ ਨਹੀਂ ਮੈਂ ਕਹੂੰਗਾ, ਜਿਹੜਾ ਇੱਕ ਥੋੜੇ ਲੋਕਾਂ ਦਾ ਪ੍ਰਧਾਨ ਆ ਸੁਖਬੀਰ ਬਾਦਲ, ਉਹ ਕਹਿੰਦਾ ਮੈਂ ਸੁਪਰੀਮ ਕੋਰਟ ਦੇ ਫੈਸਲੇ ਨੂੰ ਨਹੀਂ ਮੰਨਦਾ। ਠੀਕ ਆ, ਤੇਰੀ ਨਿੱਜੀ ਗੱਲ ਹੈ, ਪਰ ਤੁਸੀਂ ਪਟੀਸ਼ਨ ਸੁਪਰੀਮ ਕੋਰਟ ਆਪ ਗਏ, ਜੇ ਤੁਸੀਂ ਸੁਪਰੀਮ ਕੋਰਟ ਦੇ ਫੈਸਲੇ ਨੂੰ ਮੰਨਣਾ ਨਹੀਂ ਸੀ ਕਿਉਂ ਗਏ? ਆਲ ਇੰਡੀਆ ਐਕਟ ਅਨੰਦਪੁਰ ਸਾਹਿਬ ਮਤੇ ਦੀ ਇੱਕ ਵੱਧ ਸੀ, ਕਿਹਨੇ ਕਿਸ ਪਰਿਵਾਰ ਨੇ ਤਾਰੋ ਫੀਡ ਕੀਤਾ? ਤੁਸੀਂ ਆਪਦੇ ਸਿਆਸੀ ਹਿੱਤਾਂ ਨੂੰ ਮੂਹਰੇ ਰੱਖਿਆ। ਅੱਜ ਤੁਹਾਡੇ ਹਿੱਤ ਕੁਛ ਹੋਰ ਆ। ਅੱਜ ਭਾਜਪਾ, ਕਾਂਗਰਸ, ਆਮ ਆਦਮੀ ਪਾਰਟੀ, ਇਹ ਵਿਰੋਧੀ ਪਾਰਟੀਆਂ ਜਿਹੜੀਆਂ ਇਹ ਕਹਿੰਦੇ ਬਹੁਤ ਇਹ ਸ਼੍ਰੋਮਣੀ ਕਮੇਟੀ ਨੂੰ ਤੋੜਨਾ ਚਾਹੁੰਦਾ। ਹੋ ਸਕਦਾ ਇਹਨਾਂ ਦੀ ਗੱਲ ਸੱਚ ਹੋਵੇ, ਪਰ ਅਸੀਂ ਆਪਦੀ ਜ਼ਿੰਮੇਵਾਰੀ ਕਿੰਨੀ ਕੁ ਨਿਭਾਈ? ਅਸੀਂ ਉਹਨਾਂ ਨੂੰ ਕਲਾਵੇ 'ਚ ਹੀ ਨਹੀਂ ਲਿਆ।
ਜਿਹੜਾ ਤੁਹਾਡੇ ਰਾਜਨੀਤਿਕ ਵਿਰੋਧ ਕਰਦਾ, ਚਾਹੇ ਸਿਧਾਂਤਕ ਸਿੱਖ ਆ, ਕਿਸੇ ਨੂੰ ਤੁਸੀਂ ਪੰਥ ਦਾ ਗੱਦਾਰ, ਕਿਸੇ ਨੂੰ ਕਾਂਗਰਸ ਦੀ ਬੀ ਟੀਮ, ਤੇ ਜਦੋਂ ਦੀ ਤੁਹਾਡੀ ਯਾਰੀ ਟੁੱਟੀ ਆ ਬੀਜੇਪੀ ਨਾਲ, ਹੁਣ ਬੀਜੇਪੀ ਦੀ ਬੀ ਟੀਮ ਤੇ ਆਮ ਆਦਮੀ ਪਾਰਟੀ ਤਾਂ ਤੁਸੀਂ ਕਹਿਣਾ ਹੀ ਕਹਿਣਾ, ਕਿਉਂਕਿ ਪੰਜਾਬ 'ਚ ਉਹਨਾਂ ਦੀ ਸੱਤਾ, ਇਸ ਲਈ ਇਹ ਗੱਲ ਕਹਿੰਦੇ ਆ ਅਸੀਂ ਪੰਥਕ ਇਸ਼ੂਆਂ ਤੇ ਨਾਲ ਆ, ਪਰ ਅਸੀਂ ਰਾਜਨੀਤਿਕ ਲਾਹਾ ਨਹੀਂ ਲੈਣ ਦੇਣਾ, ਅਸੀਂ ਪਾਪਾਂ ਦੇ ਭਾਗੀ ਨਹੀਂ ਬਣਨਾ ਇਹਨਾਂ ਦੇ ਨਾਲ। ਤੇ ਸਾਰੀ ਸੰਗਤ ਨੂੰ ਅਸੀਂ ਆਪਦਾ ਪੱਖ ਰੱਖਣਾ ਬੜਾ ਜ਼ਰੂਰੀ ਸੀ, ਕਿਉਂਕਿ ਦੇਸ਼ਾਂ ਵਿਦੇਸ਼ਾਂ ਚੋਂ ਸਾਡੇ ਵਿਰੋਧੀ ਧਿਰ ਦੇ ਅੰਤਰਿਮ ਕਮੇਟੀ ਮੈਂਬਰ ਗੁਰਪ੍ਰੀਤ ਸਿੰਘ ਜੀ ਰੰਧਾਵਾ ਵਾ, ਵਿਦੇਸ਼ਾਂ 'ਚ ਜਿਹੜੀਆਂ ਵਸਦੀਆਂ ਸਿੱਖ ਸੰਗਤਾਂ, ਉਹਨਾਂ ਦੀਆਂ ਸੁਝਾਅ ਆਉਂਦੇ ਆ, ਉਹਨਾਂ ਦੇ ਟੈਲੀਫੋਨ ਆਉਂਦੇ ਆ, ਉਹਨਾਂ ਦੇ ਮੱਦੇਨਜ਼ਰ ਫੈਸਲੇ ਲਏ ਜਾਂਦੇ ਆ ਪੰਥ ਪ੍ਰਸਤੀ ਦੇ ਵਿੱਚ। ਇਸ ਲਈ ਇਹ ਅਸੀਂ ਸੰਗਤਾਂ ਦੇ ਸਾਹਮਣੇ ਆਪਦੇ ਵਿਚਾਰ ਪੇਸ਼ ਕਰਨੇ ਸੀ। ਕਹਿ ਸਕਦੇ ਹਾਂ ਨਿਰਸੰਦੇਹ ਜਿਹੜਾ ਅੱਜ ਦਾ ਇਹ ਇਕੱਤਰਤਾ, ਇਹਦਾ ਆਜੂ 2 ਘੰਟਿਆਂ ਨੂੰ ਰਿਜ਼ਲਟ। ਸੁਖਬੀਰ ਸਿੰਘ ਬਾਦਲ ਨੂੰ ਜਿਹੜੀ ਲੀਹ ਤੋਂ ਲੱਥਿਆ ਹੋਇਆ, ਉਹਨੂੰ ਲੀਹ ਤੇ ਕਰਨ ਦਾ ਇੱਕ ਉਪਰਾਲਾ ਸਾਰੇ ਹਾਊਸ ਦਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।